ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ ਦੀ ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਗੱਲਬਾਤ ਕਰਾਂਗੇ ਆਪਾਂ ਬਾਹਰੋਂ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਭਾਰਤੀਆਂ ਬਾਰੇ ਕਿ ਉਹਨਾਂ ਦਾ ਕਿੰਨੇ ਜਿਹੜੇ ਹੈਗੇ ਆ ਹੁਣ ਤੱਕ ਜਿਹੜੇ ਡਿਪੋਰਟ ਉੱਥੋਂ ਕੀਤੇ ਗਏ ਜਿਹੜੇ ਬਾਹਰੋਂ, ਤੇ ਅੱਗੇ Trump ਦਾ ਕੀ ਜਿਹੜਾ ਹੈਗਾ ਫੈਸਲਾ ਹੋਵੇਗਾ, ਤੇ ਭਾਰਤ ਸਰਕਾਰ ਜਿਹੜੇ ਡਿਪੋਰਟ ਕੀਤੇ ਗਏ ਭਾਰਤੀਆਂ ਬਾਰੇ ਕੀ ਜਿਹੜਾ ਹੈਗਾ ਹੱਲ ਕੱਢਦੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਮਨਪ੍ਰੀਤ ਸਿੰਘ ਜੀ ਆਪਣੇ ਨਾਲ ਆ। ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਬੜੇ ਟਾਈਮ ਬਾਅਦ ਦਰਸ਼ਨ ਦਿੱਤੇ ਮਾਲਕੋ।
ਹਾਂਜੀ, ਥੋੜ੍ਹੇ ਬਿਜ਼ੀ ਸੀਗੇ ਤਾਂ ਕਰਕੇ।
ਚਲੋ ਮਨਪ੍ਰੀਤ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਪਣੇ ਜਿਹੜਾ ਹੈਗਾ ਭਾਰਤੀਆਂ ਨੂੰ ਅਮਰੀਕਾ ਨੇ ਡਿਪੋਰਟ ਕੀਤਾ ਹੈਗਾ, ਤਾਂ ਕਿੱਦਾਂ ਦੇਖਦੇ ਹੋ ਸਾਰੀ ਗੱਲਬਾਤ ਨੂੰ, ਜਿਵੇਂ 2-3 ਜਹਾਜ਼ ਜਿਹੜਾ ਪਹਿਲਾਂ ਭਰ ਕੇ ਆ ਗਏ ਆ?
ਤਿੰਨ ਜਹਾਜ਼ ਟੋਟਲ ਆ ਚੁੱਕੇ ਆ, ਨੀਅਰ ਅਬਾਊਟ 300 ਦੇ ਕਰੀਬ ਪਰਸਨ ਆ ਚੁੱਕੇ ਆ।
ਜੀ, ਟੋਟਲ ਆ ਗਏ ਭਾਰਤੀ ਆ ਚੁੱਕੇ ਹਾਂ।
ਉਹ ਜਿਹੜੇ ਬੰਦੇ ਆਏ ਆ ਸਾਰੇ ਸਾਰੇ ਅਮਰੀਕਾ ਨੇ ਆਪਦੇ ਖਰਚੇ ਤੇ ਭੇਜੇ ਇੱਥੇ।
ਹੂੰ
ਖਰਚਾ ਜ਼ਿਆਦਾ ਪੈ ਰਿਹਾ ਸੀਗਾ, ਹੁਣ ਉਹਨਾਂ ਨੇ ਇੱਕ ਉਹਦਾ ਅਲਟਰਨੇਟਿਵ ਹੋਰ ਲੱਭ ਲਿਆ।
ਹੂੰ
ਪਨਾਮਾ ਇੱਕ ਅਮਰੀਕਾ ਦੇ ਨਾਲ ਹੀ ਇੱਕ ਦੇਸ਼ ਹੈਗਾ, ਪਨਾਮਾ ਜਿਹੜਾ ਹੈਗਾ ਦੇਸ਼ ਇੱਕ, ਉਹਦੀ ਪਰ ਉਹਦੀ ਕਰੰਸੀ ਬਹੁਤ ਘੱਟ ਹੈ।
ਹੂੰ ਹੂੰ
ਉਹਨਾਂ ਨੇ ਜੇ ਡਿਪੋਰਟ ਕੀਤੇ ਹੋਏ ਬੰਦੇ ਆ, ਉਹ ਪਨਾਮਾ ਦੇ ਵਿੱਚ ਸ਼ਿਫਟ ਕਰਨੇ ਸ਼ੁਰੂ ਕਰਤੇ ਆ।
ਮਤਲਬ ਕਿ ਉੱਥੇ ਭੇਜਣੇ ਸ਼ੁਰੂ ਕਰਤੇ ਹੁਣ।
ਉੱਥੇ ਇੱਕ ਹੋਟਲ ਦੇ ਵਿੱਚ ਜਗ੍ਹਾ ਬਣਾ ਕੇ ਜਾਂ ਰਿਫਿਊਜੀ ਕੈਂਪ ਵਿੱਚ ਉੱਥੇ ਭੇਜਣੇ ਸ਼ੁਰੂ ਕਰਤੇ ਆ।
ਹੂੰ ਹੂੰ
ਉਹਦਾ ਖਰਚਾ ਕੁਝ ਬਹੁਤ ਘੱਟ ਖਰਚਾ ਪੈ ਰਿਹਾ ਹੈਗਾ ਅਮਰੀਕਾ ਨੂੰ, ਕਿਉਂਕਿ Trump ਨੇ ਇਹ ਗੱਲ ਕਹੀ ਸੀ ਕਿ ਮੈਂ ਖਰਚਾ ਘਟਾਵਾਂਗਾ, ਜਿਹੜੇ ਸਰਕਾਰੀ ਖਰਚੇ ਉਹ ਘਟਾਵਾਂਗਾ।
ਹੂੰ ਹੂੰ
ਪਹਿਲਾਂ ਤਾਂ ਚਲੋ ਜਿੰਨੇ ਪੈ ਗਏ ਕਈ ਕਰੋੜਾਂ ਦੇ ਹਿਸਾਬ ਨਾਲ ਇੱਕ ਬੰਦੇ ਦਾ ਪਿਆ ਉਹਨੂੰ, ਜਦੋਂ ਸੈਨਾ ਜਹਾਜ਼ ਆਇਆ ਸੀਗਾ, ਪਰ ਹੁਣ ਉਹ ਪਨਾਮਾ 'ਚ ਰਹਿ ਰਹੇ ਆ।
ਜੀ ਹੂੰ ਹੂੰ
ਇਹਦਾ ਫਾਇਦਾ ਪਨਾਮਾ ਨੂੰ ਵੀ ਹੋ ਰਿਹਾ, ਕਿਉਂਕਿ ਉਹਨੂੰ ਅਮਰੀਕਾ ਤੋਂ ਪੈਸਾ ਮਿਲਦਾ ਪਿਆ ਹੈਗਾ।
ਜੀ।
ਦੂਜੀ ਗੱਲ, ਅਮਰੀਕਾ ਨੂੰ ਇਹ ਫਾਇਦਾ ਹੋ ਰਿਹਾ ਕਿ ਉਹ ਆਪਦੇ ਖਰਚੇ ਤੇ ਨਹੀਂ ਵਾਪਸ ਭੇਜੂਗਾ। ਹੁਣ ਜੇਕਰ ਕੋਈ ਬੰਦਾ ਕਹਿੰਦਾ ਪਨਾਮਾ ਵਾਲੇ ਜਿਹੜੇ ਆਪਣੇ ਜਿੱਥੇ ਪਨਾਮਾ 'ਚ ਬੰਦੇ ਹੈਗੇ, ਉਹ ਆਪ ਕਹਿ ਰਹੇ ਕਿ ਅਸੀਂ ਜਾਣਾ ਚਾਹੁੰਦੇ ਹਾਂ, ਤਾਂ ਉਹਨਾਂ ਨੂੰ ਪਨਾਮਾ ਕਹੇ ਤੁਸੀਂ ਆਪਣੀ ਟਿਕਟ ਮੰਗਾ ਲਓ ਤੇ ਚਲੇ ਜਾਓ,
ਅੱਛਾ, ਮਤਲਬ ਕਿ ਉੱਥੋਂ ਹੁਣ ਭਾਰਤੀ ਆਪਦੇ ਖਰਚੇ ਤੇ ਆਉਣਗੇ, ਕਿਉਂਕਿ ਉੱਥੇ ਉਹਨਾਂ ਨੇ ਤਸੀਹੇ ਇਦਾਂ ਦੇ ਦੇਣੇ ਆ, ਹੋ ਸਕਦਾ ਰੋਟੀ ਪਾਣੀ ਖਾਣ ਦਾ ਪ੍ਰਬੰਧ ਨਾ ਹੋਵੇ।
ਆਪਦੇ ਖਰਚੇ ਤੇ ਆਉਣਗੇ। ਨਹੀਂ, ਤਸੀਹੇ ਤਾਂ ਚਲੋ ਨਾ ਵੀ ਦੇਣਗੇ, ਪਰ ਉਹ ਬੰਦਾ ਇੱਕ ਇੱਕ ਕਮਰੇ ਦੇ ਵਿੱਚ ਕਿੰਨਾ ਟਾਈਮ ਰਹਿ ਸਕਦਾ?
ਹਾਂ, ਨਹੀਂ, ਕਮ ਸੇ ਕਮ ਇਹ ਤਾਂ ਹੋਊਗਾ ਵੀ ਹੋ ਸਕਦਾ ਕੋਈ ਫੋਨ ਦੀ ਸਹੂਲਤ ਉੱਥੇ ਨਾ ਹੋਵੇ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਇੰਡੀਆ ਜਾਂ ਭਾਰਤ ਵਿੱਚ ਨਾ ਹੁੰਦੀ ਹੋਵੇ।
ਨਹੀਂ ਹੈ ਫੋਨ ਦੀ ਸਹੂਲਤ। ਉਹ ਕਹਿ ਰਹੇ ਆ ਕਿ ਟਿਕਟ ਮੰਗਾ ਲਓ ਤੇ ਜਾਓ ਆਪਦੇ ਦੇਸ਼।
ਹੂੰ ਇਹ ਕਹਿਣ ਦਾ ਭਾਵ ਉਹਨਾਂ ਨੇ ਮਜਬੂਰ ਕਰ ਦੇਣਾ ਵੀ ਆਪਣੇ ਆਪ ਹੀ ਵਾਪਸ ਜਾਣ ਤੇ ਆਪਦੇ ਖਰਚੇ ਤੇ ਜਾਣ।
ਹਾਂਜੀ, ਆਪਦੇ ਖਰਚੇ ਜਾਣ, ਸਹੀ ਗੱਲ ਹੈ।
ਠੀਕ ਹੈ, ਠੀਕ ਹੈ। ਮਤਲਬ ਕਿ ਉਹਨਾਂ ਨੂੰ ਹੁਣ ਤੁਹਾਡੀ ਕਾਲ ਵੀ ਆ ਗਈ ਹੈ। ਸੋ ਜਿਸ ਤਰ੍ਹਾਂ ਮਨਪ੍ਰੀਤ ਜੀ ਨੇ ਦੱਸਿਆ ਕਿ ਉਹਨਾਂ ਨੂੰ ਹੁਣ ਜਿਹੜਾ ਟੋਰਾਂਟੋ ਨੇ ਪਨਾਮਾ ਦੇ ਵਿੱਚ ਉਹਨਾਂ ਨੂੰ ਜਿਹੜੇ ਹੈਗੇ ਭਾਰਤੀ ਆਪਣੇ, ਉਹਨਾਂ ਨੂੰ ਉੱਥੇ ਭੇਜ ਦਿੱਤਾ ਹੈਗਾ, ਕਿਉਂਕਿ ਇੰਡੀਆ ਭੇਜਣ ਦਾ ਜਿਹੜਾ ਖਰਚਾ ਕਾਫੀ ਆ ਰਿਹਾ ਸੀ।
ਕਾਫੀ ਆ ਰਿਹਾ ਸੀ ਅਮਰੀਕਾ ਨੇ, ਉਹਨਾਂ ਨੇ ਖਰਚਾ ਉਹ ਘਟਾਤਾ ਹੈਗਾ, ਹੁਣ ਪਨਾਮਾ ਦੇ ਵਿੱਚ ਆ ਰਹੇ ਆ।
ਹੂੰ
ਦੂਸਰੀ ਗੱਲ ਇਹ ਹੈ ਕਿ ਇਹ ਜਿਹੜੇ ਨਵੇਂ ਲੋਕ ਜਾ ਰਹੇ ਸੀ ਨਾ, ਸਿਰਫ ਉਹੀ ਆ ਰਹੇ ਆ, ਜਿਹੜੇ ਪੁਰਾਣੇ ਹੈਗੇ ਉਹਨਾਂ ਤੇ ਫਿਲਹਾਲ ਦੀ ਘੜੀ ਕੋਈ ਸ਼ਿਕੰਜਾ ਮੇਰੇ ਖਿਆਲ ਨਾਲ ਨਹੀਂ ਕੱਸਿਆ ਜਾ ਰਿਹਾ।
ਹੂੰ
ਉਹਨਾਂ ਨੂੰ ਆਲਰੇਡੀ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈਗੇ ਆ, ਉਵੇਂ ਕੰਮ ਕਰ ਰਹੇ ਆ।
ਹੂੰ ਹਾਂ, ਉਹਨਾਂ ਦੇ ਮਨਾਂ ਦੇ ਵਿੱਚ ਵੀ ਕਈ ਥਾਵਾਂ ਤੇ ਡਰ ਹੈਗਾ ਕਿ ਉਹ ਲੋਕ ਵੀ ਜਿਹੜੇ ਕੰਮ ਕਰਨ ਨਹੀਂ ਜਾ ਰਹੇ, ਕਿਤੇ ਰਸਤੇ ਸਾਨੂੰ ਨਾ ਚੱਕ ਲਿਆ ਜਾਣ।
ਸਾਨੂੰ ਨਾ ਚੱਕ ਲੈਣ
ਪਰ ਨਹੀਂ, ਜਿਨ੍ਹਾਂ ਕੋਲੇ ਵਰਕ ਪਰਮਿਟ ਹੈਗਾ ਉਹ ਬੇਫਿਕਰ ਹੋ ਕੇ ਆਪਦਾ ਕਾਰੋਬਾਰ ਉੱਥੇ ਕਰਨ, ਕੰਮ ਕਰਨ।
ਉਹਨਾਂ ਨੂੰ ਕੁਝ ਨਹੀਂ ਕਹਿ ਰਹੇ ਹੈਗੇ,
ਪਰ ਜਿਹੜੇ ਹਜੇ ਜਿਨ੍ਹਾਂ ਨੂੰ ਕੋਈ ਕਾਗਜ਼ ਪੱਤਰ ਨਹੀਂ ਮਿਲਿਆ ਸੀਗਾ, ਉਹ ਅਨਲੀਗਲੀ ਹੈਗੇ ਆ, ਉਹ ਆਪਦਾ ਜਿਹੜਾ ਹੈਗਾ ਵੀ ਬਚਾਅ ਕਰਨ ਭਾਈ, ਵੀ ਇਹ ਨਾ ਹੋਵੇ ਉਹ ਕਿਤੇ।
ਉਹਨਾਂ ਤੇ ਲੀਗਲੀ ਉਹਨਾਂ ਨੂੰ ਕਰ ਰਹੇ ਆ ਇਹ ਬਚਾ ਕਰ, ਸਹੀ ਗੱਲ।
ਮੈਂ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖ ਰਿਹਾ ਸੀ, ਕੁਝ ਮੁੰਡੇ ਜਿਹੜੇ ਨੌਜਵਾਨ ਇੱਧਰੋਂ ਗਏ ਆ, ਟੱਪ ਟੁੱਪ ਕੇ, ਕੰਧਾਂ ਕੁੰਧਾਂ ਟੱਪ ਕੇ ਜਿਹੜੇ ਪਹੁੰਚੇ ਉੱਥੇ, ਤੇ ਪੁਲਿਸ ਲੱਭਦੀ ਫਿਰਦੀ ਹੈ, ਲੱਭਦੀ ਫਿਰਦੀ, ਤਾਂ ਉਹ ਗਟਰ ਦੇ ਵਿੱਚ ਵੜ ਗਏ।
ਪੁਲਿਸ ਲੱਭਦੀ ਪਈ ਉਹਨਾਂ ਨੂੰ।
ਪੰਜ ਚਾਰ ਜਣੇ ਸੀਗੇ, ਇੱਕ ਤਾਂ ਭੱਜ ਗਿਆ, ਉਹਨੂੰ ਵੀ ਫੜ ਲਿਆ। ਭੱਜਣ ਕਿੱਥੇ ਦਿੰਦੇ ਅਮਰੀਕੀ, ਤੁਹਾਨੂੰ ਪਤਾ ਜੀ।
ਨਹੀਂ ਨਹੀਂ, ਹੁਣ ਨਹੀਂ ਭੱਜਣਾ, ਪੂਰੀ ਸਖਤੀ ਕੀਤੀ ਹੋਈ ਹੈ।
ਤੇ ਦੂਜੇ ਜਿਹੜੇ ਗਟਰ 'ਚ ਵੜੇ ਸੀ, ਉਹਨਾਂ ਨੂੰ ਉੱਤੋਂ ਸਪਰੇਅ ਮਾਰੀ, ਪਤਾ ਨਹੀਂ ਕਿਹੜੀ ਸਪਰੇਅ ਮਾਰੀ, ਉਹ ਤਾਂ ਐਂ ਬਾਹਰ ਨਿਕਲਣ ਜਿਵੇਂ ਚੂਹੇ ਨਿਕਲਦੇ ਹੁੰਦੇ ਆ। ਯਾਰ, ਐਡਾ ਮਾੜਾ ਹਾਲ ਕਰਦੀ ਹੈ ਭਾਰਤੀਆਂ ਦਾ, ਬਹੁਤ ਮਾੜੀ ਗੱਲ ਆ।
ਬਹੁਤ ਬੁਰਾ ਹਾਲ ਕੀਤਾ ਪਿਆ Trump ਨੇ। ਇਕੱਲੇ ਭਾਰਤੀਆਂ ਦਾ ਨਹੀਂ, ਜਿੰਨੇ ਵੀ ਹੋਰ ਵੀ ਦੇਸ਼ਾਂ ਦੇ ਲੋਕ ਹੈਗੇ, ਉਹ ਸਾਰਿਆਂ ਨੂੰ ਰਿਪੋਰਟ ਕਰ ਰਹੇ ਆ।
ਹਾਂ, ਭਾਰਤੀ ਕਹਿ ਸਕਦੇ ਹਾਂ ਅਸੀਂ, ਕਿਉਂਕਿ ਹੋਰ ਵੀ ਜਿਹੜੇ ਹੈਗੇ ਆ ਆਪਣੇ
ਬਹੁਤ ਸਾਰੇ ਦੇਸ਼ ਹੈਗੇ ਆ ਜਿਹੜੇ ਉਹ ਕਰ ਰਹੇ ਆ ਬਾਹਰ।
ਹਾਂ, ਹੋਰ ਵੀ ਦੇਸ਼ਾਂ ਦੇ ਹੈਗੇ ਆ।
ਉਹਨਾਂ ਨੇ ਇੱਕ ਜਿੰਦਾ ਲਾਤਾ ਕਿ ਸਾਡੇ ਦੇਸ਼ ਵਿੱਚ ਕੋਈ ਵੀ ਇਲੀਗਲ ਇਮੀਗ੍ਰੈਂਟ ਨਹੀਂ ਰਹੇਗਾ, ਅਸੀਂ ਜਿਹਦਾ ਕੋਲ ਵੀਜ਼ਾ ਹੈਗਾ ਉਹੀ ਰੱਖਾਂਗੇ, ਬਾਕੀ ਜੇ ਕੋਈ ਤੁਹਾਡਾ ਬਿਨਾਂ ਵੀਜ਼ੇ ਤੋਂ ਆਉਂਦਾ ਜਾਂ ਜਿਵੇਂ ਕਈ 40 40 50 50 ਲੱਖ ਦੇ ਕੇ ਜਾਂਦੇ ਹੈਗੇ ਆ, ਉਹਨਾਂ ਨੂੰ ਉਹਨਾਂ ਨੇ ਕਿਸੇ ਨੇ ਨਹੀਂ ਰੱਖਣਾ ਹੈਗਾ।
ਹੂੰ ਹੂੰ
ਇੱਕ ਤਾਂ ਤੁਸੀਂ 40 ਲੱਖ ਰੁਪਏ ਵੈਸੇ ਖਰਾਬ ਕੀਤਾ, ਇੱਕ ਟਿਕਟ ਦਾ ਖਰਚਾ ਵੀ ਤੁਹਾਡੇ ਸਿਰ ਹੀ ਪੈਣਾ ਹੁਣ।
ਕਹਿਣ ਦਾ ਭਾਵ ਟੋਟਲ ਮਿਲਾ ਕੇ ਜੇ ਇੱਕ ਬੰਦੇ ਦੀ ਗੱਲ ਕਰ ਲਈਏ ਤਾਂ ਨੀਅਰ ਅਬਾਊਟ ਮੈਨੂੰ ਲੱਗਦਾ ਵੀ 70-80 ਲੱਖ ਦੇ ਨੇੜੇ ਤੇੜੇ ਪਹੁੰਚ ਜਾਂਦਾ ਹੋਊਗਾ।
ਆਰਾਮ ਨਾਲ ਪਹੁੰਚ।
ਤਾਂ ਫਿਰ ਕਿਉਂ ਨਾ ਇੱਥੇ ਰਹਿ ਕੇ ਹੀ ਕੋਈ ਚੰਗਾ ਕਾਰੋਬਾਰ ਕੀਤਾ ਜਾਵੇ।
ਇੱਥੇ ਬਹੁਤ ਸਾਰੇ ਓਪਰਚੁਨਿਟੀ ਹੈਗੀ ਆ,
ਨਾਲੇ ਅਸੀਂ ਰੁਪਈਏ ਵੀ ਇੰਨੇ ਇੰਨੇ ਲੱਖਾਂ ਲਾ ਦਿੰਦੇ ਆ ਤੇ ਡਰ ਡਰ ਕੇ ਉੱਥੇ ਰਾਤਾਂ ਕੱਟਦੇ ਆ।
ਡਰ ਕੇ ਰਹਿੰਦੇ ਆ ਇੱਥੇ।
ਤੇ ਫਿਰ ਇੱਥੇ ਪਰਿਵਾਰ ਦਾ ਜਿਹੜੇ ਮਗਰ ਦੇ ਜੀ, ਉਹਨਾਂ ਦਾ ਜ਼ਿਆਦਾ ਬੁਰਾ ਹਾਲ ਆ। ਉਹਨਾਂ ਦੇ ਬਲੱਡ ਘਟੇ ਪਏ, ਕਿਤੇ ਸਾਡੇ ਮੁੰਡੇ ਨੂੰ ਜਾਂ ਸਾਡੀ ਧੀ ਨੂੰ ਜਾਂ ਸਾਡੇ ਪਰਿਵਾਰ ਨੂੰ ਨਾ ਫੜ ਕੇ ਅੰਦਰ ਨਾ ਕਰ ਦੇਣ।
ਸਹੀ ਗੱਲ ਹੈ, ਸਹੀ ਗੱਲ ਹੈ।
ਫਿਰ ਅੰਦਰ ਕਰਨ ਦੀ ਗੱਲ ਹੋਰ ਆ, ਉਹਨਾਂ ਨੂੰ ਇਹ ਵੀ ਡਰ ਹੁੰਦਾ ਕਿ ਉਹ ਸਹੀ ਸਲਾਮਤ ਉੱਥੇ ਪਹੁੰਚ ਜਾਣ। ਜੇ ਗੱਲ ਕਰੀਏ ਮਨਪ੍ਰੀਤ ਜੀ, ਮੈਂ ਪਿਛਲੇ ਦਿਨ ਜਿਹੜੇ 116 ਭਾਰਤੀ ਆਏ ਸੀ ਆਪਣੇ ਅੰਮ੍ਰਿਤਸਰ ਦੇ ਵਿੱਚ ਜਹਾਜ਼ ਉਤਰਿਆ ਜਿਹੜਾ ਉਹਦਾ ਅਮਰੀਕੀ ਫੌਜ ਦਾ, ਉਹਦੇ ਵਿੱਚ ਅੰਮ੍ਰਿਤਸਰ ਦਾ ਹੀ ਇੱਕ ਨੌਜਵਾਨ ਸੀਗਾ ਜਿਹੜਾ ਇੱਥੋਂ ਆਰਮੀ ਦੀ ਜਿਹੜਾ ਰਿਟਾਇਰਮੈਂਟ ਹੋਣ ਤੋਂ ਬਾਅਦ, ਹਾਂ, ਬਾਅਦ ਚੋਂ ਉਹਨੇ ਜਿਹੜਾ ਅਮਰੀਕਾ ਨੂੰ ਜਾਣ ਦਾ ਮਨ ਬਣਾਇਆ, ਪੈਸਾ ਲਾ ਕੇ ਚਲਾ ਗਿਆ, ਉੱਥੋਂ ਉਹਨੂੰ ਡਿਪੋਰਟ ਕਰਤਾ।
ਹਾਂਜੀ ਹਾਂਜੀ, ਬਾਅਦ ਚ ਗਿਆ ਸੀ।
ਆ ਕੇ ਉਹਨੇ ਆ ਕੇ ਦੱਸੀ ਸਾਰੀ ਗੱਲਬਾਤ, ਉਹਦੇ ਸਿਰ ਤੇ ਜਿਹੜੀ ਦਸਤਾਰ ਸੀ ਉਹ ਦਸਤਾਰ ਲੁਹਾ ਕੇ ਡਸਟਬਿਨ 'ਚ ਸੁੱਟ ਦਿੱਤੀ ਗਈ। ਠੀਕ ਹੈ, ਉਹਦੇ ਜਿਹੜੇ ਦਾੜੀ ਕੇਸ ਸੀ, ਡੌਂਕੀਆਂ ਨੇ, ਉਹ ਉਹਨਾਂ ਦੇ ਕਟਵਾ ਤੇ।
ਕਟਵਾਤੇ ਸੀ, ਹਾਂਜੀ,
ਬਹੁਤ ਕਹਿਣ ਦਾ ਭਾਵ ਕੀ ਹੈ, ਇੰਨਾ ਮਾੜਾ ਹਾਲ ਕਰਦੇ ਨੇ, ਬੁਰਾ ਹਾਲ ਕਰਦੇ ਨੇ।
ਬਹੁਤ ਜ਼ਿਆਦਾ।
ਤੁਸੀਂ ਇੰਨੇ ਤਸੀਹੇ ਝੱਲਣ ਦੇ ਬਾਵਜੂਦ ਵੀ ਅੱਖਾਂ ਬੰਦ ਕਰਕੇ 50-50 ਲੱਖ ਰੁਪਈਆ ਲਾਉਂਦੇ ਹੋ ਤਾਂ।
ਜੇ ਕਿਸੇ ਨੇ ਇਹਦੇ ਬਾਰੇ ਪ੍ਰੋਪਰ ਜਾਣਕਾਰੀ, ਇੱਕ ਮੌਤ ਦਾ ਰੇਗਿਸਤਾਨ ਕਿਤਾਬ ਹੈ, ਉਹ ਪੜ੍ਹ ਕੇ ਦੇਖਿਓ, ਪ੍ਰੋਪਰ ਦੱਸਿਆ ਕਿ ਕਿੱਥੇ ਕਿੱਥੇ ਕੀ ਕੀ ਬੰਦਾ, ਕੀ ਕੀ ਤਸੀਹੇ ਮਿਲਦੇ ਆ, ਮੈਕਸੀਕੋ ਤੋਂ ਲੈ ਕੇ ਕਿਵੇਂ ਯੂਰਪ ਤੋਂ ਲੈ ਕੇ ਮੈਕਸੀਕੋ ਤੱਕ ਜਾਂਦੇ ਆ, ਮੈਕਸੀਕੋ ਅੱਗੇ ਅਮਰੀਕਾ ਤੱਕ ਜਾਂਦੇ ਆ, ਕਿਵੇਂ ਇੱਕ ਕਿਸ਼ਤੀ ਵਿੱਚ 20 20 25 ਜਾਣੇ ਬਹਿੰਦੇ ਹੈਗੇ ਆ, ਜਾਂਦੇ ਆ, ਕਿੰਨੇ ਵਿੱਚ ਮਰ ਜਾਂਦੇ ਆ, ਕਿੰਨਾਂ ਦੀ ਮੌਤ ਹੋ ਜਾਂਦੀ ਹੈਗੀ ਆ।
ਹਾਂ ਹਾਂ
ਸ਼ਾਇਦ ਤੁਸੀਂ ਡੋਂਕੀ ਫਿਲਮ ਵੀ ਦੇਖੀ ਹੋਊਗੀ, ਇੱਕ ਡੋਂਕੀ ਫਿਲਮ ਪੰਜਾਬੀ ਵੀ ਆਈ ਹੋਈ ਆ, ਉਹ ਵੀ ਦੇਖਿਆ ਜਾਓ, ਤੁਹਾਨੂੰ ਪਤਾ ਲੱਗ ਜਾਏ ਕਿੰਨਾ ਔਖਾ ਹੋ ਕੇ ਬੰਦਾ ਜਾਂਦਾ ਹੈਗਾ।
ਜੀ ਜੀ। ਫਿਰ ਟੋਟਲ ਮਿਲਾ ਕੇ ਜੇ ਗੱਲ ਕਰ ਲਈਏ, 50-50 ਲੱਖ ਲਾਉਣ ਦੀ ਲੋੜ ਨਹੀਂ। ਤੁਸੀਂ ਪੰਜਾਬ ਦੇ ਵਿੱਚ ਰਹੋ, ਆਪਦੇ ਕਿਸੇ ਵੀ ਦੇਸ਼ ਦੇ ਵਿੱਚੋਂ ਤੁਸੀਂ ਆਪਦੇ ਦੇਸ਼ ਦੇ ਵਿੱਚ ਰਹੋ, ਆਪਦਾ ਬਿਜ਼ਨਸ ਆਪਣਾ ਕਰ ਲਓ, ਕੋਈ ਛੋਟਾ ਮੋਟਾ ਕਰ ਲਓ।
ਆਪਣਾ ਬਿਜ਼ਨਸ
ਕਾਫੀ ਜਿਹੜਾ
50 ਲੱਖ ਨਾਲ ਬਹੁਤ ਸਾਰੇ ਬਿਜ਼ਨਸ ਹੋ ਜਾਂਦੇ ਆ। ਅੱਜ ਕੱਲ੍ਹ ਤਾਂ ਸਰਕਾਰ ਹੈਲਪ ਵੀ ਕਰਦੀ ਹੈ, ਸਬਸਿਡੀ ਦਿੰਦੀ ਹੈ ਵੱਖਰੇ ਵੱਖਰੇ, ਮੱਛੀ ਪਾਲਣ ਚ ਆ ਜਾਓ,
ਤੇ ਜਿਹੜਾ ਬੰਦਾ 50 ਲੱਖ ਰੁਪਈਆ ਲਾ ਰਿਹਾ, ਉਹਨੂੰ 5-4 ਲੱਖ ਰੁਪਈਆ ਲਾ ਕੇ ਆਪਦਾ ਕੋਈ ਛੋਟਾ ਮੋਟਾ ਕਾਰੋਬਾਰ ਚਲਾ ਲੈਣਾ ਚਾਹੀਦਾ, ਨਾਲੇ 2-4 ਬੰਦੇ ਉਹਦੇ ਨਾਲ ਕੰਮ ਕਰਨ, ਹਨਾ।
ਵਧੀਆ ਵਧੀਆ ਕਰਨ ਜਾ ਕੰਮ ਕਰਦੇ, ਹੋਰ ਰੋਜ਼ਗਾਰ ਮਿਲਦਾ ਬੰਦਿਆਂ ਨੂੰ,
ਨਾਲੇ ਆਪਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣੋ, ਆਨੰਦ ਮਾਣੋ, ਪਰਿਵਾਰ ਦੇ ਵਿੱਚ ਦੁੱਖ ਸੁੱਖ ਦੇਖੋ। ਇਕੱਲੇ ਰੁਪਈਆ ਨਹੀਂ ਸਭ ਕੁਝ ਹੁੰਦਾ, ਆਪਦਾ ਪਰਿਵਾਰ ਵੀ ਤੇ ਮੇਲ ਮਿਲਾਪ ਵੀ ਜ਼ਰੂਰੀ ਹੁੰਦਾ। ਸੋ ਅਜਿਹੇ ਤਸੀਹੇ ਝੱਲਣ ਦੀ ਲੋੜ ਨਹੀਂ।
ਜ਼ਰੂਰੀ ਹੁੰਦਾ।
ਆਪਣੇ ਦੇਸ਼ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਹੋ ਤੁਸੀਂ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਪਣਾ ਕਾਰੋਬਾਰ ਕਰੋ, ਤੁਸੀਂ ਦੇਖ ਲਿਆ ਹੁਣ Trump ਨੇ 5 ਸਾਲ ਪੂਰੇ ਕਰਨੇ ਆ, 4 ਸਾਲ ਪੂਰੇ ਕਰਨੇ ਨੇ ਉਹਨੇ ਹਜੇ।
4 ਸਾਲ। 4 ਸਾਲ ਤੋਂ ਉਹਨੇ ਸਾਰਿਆਂ ਨਾਲ ਬੁਰਾ ਹਾਲ ਹੀ ਕਰਨਾ, ਕੱਲਾ ਇੰਡੀਆ ਨਹੀਂ, ਜਿੰਨੇ ਵੀ ਦੇਸ਼ ਹੋਰ ਵੀ ਹੈਗੇ, ਜਿਹੜੇ ਵੀ ਇਲੀਗਲ ਇਮੀਗ੍ਰੇਟ ਆ ਰਹੇ ਹੈਗੇ, ਉਹਨਾਂ ਦਾ ਵੀ ਬੁਰਾ ਹਾਲ ਕਰਨਾ ਉਸਨੇ।
ਹਾਂ, ਵੱਡੀ ਗੱਲ ਇਹ ਹੈ ਕਿ ਇੰਨੀ ਉਹਨੇ ਆਪਦੀ ਦਲੇਰੀ ਵਿਖਾਈ ਆ ਕਿ ਯਾਰ ਬਿਨਾਂ ਪਰਮਿਸ਼ਨ ਤੋਂ ਕਿੰਨੇ ਦੇਸ਼ਾਂ ਦੇ ਉੱਤੋਂ ਜਿਹੜਾ ਆਰਮੀ ਦਾ ਜਹਾਜ਼ ਲੰਘਾਉਣਾ ਇੱਕ ਬਹੁਤ ਵੱਡੀ ਗੱਲ ਹੈ, ਸੋਚਣ ਵਾਲੀ ਗੱਲ ਹੈ ਦੇ ਭਾਰਤ ਸਰਕਾਰ ਨੂੰ।
ਆਰਮੀ ਬਹੁਤ ਨਹੀਂ, ਪਰਮਿਸ਼ਨ ਤਾਂ ਖੈਰ ਲੈਣੀ ਪੈਂਦੀ ਹੈ, ਪਰ ਇੱਕ ਅੱਧੇ ਦੇਸ਼ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਉਹਦੇ ਜਹਾਜ਼ ਦੀ ਲੈਂਡਿੰਗ ਕਰਵਾ ਲਈ ਸੀ ਆਪਣੇ।
ਹਾਂ, ਲੈਂਡਿੰਗ ਕਰਵਾ ਲਈ ਸੀ,
ਹਾਂ, ਇੱਕ ਇੱਕ ਦੋ ਦੇਸ਼ਾਂ ਨੂੰ ਛੱਡ ਕੇ।
ਪਰ ਜਿਹੜਾ ਅਮਰੀਕੀ ਸਿੱਧਾ ਜਹਾਜ਼ ਫੌਜ ਦਾ ਭੇਜਣਾ ਉਹ ਇੱਕ ਕਿਤੇ ਨਾ ਕਿਤੇ ਸਵਾਲ ਵੀ ਖੜੇ ਕਰਦਾ ਹੈ।
ਬਹੁਤ ਵੱਡੀ, ਬਹੁਤ ਖਰਚਾ ਹੋ ਗਿਆ।
ਪਰ ਚਲੋ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਇਸ ਤੇ ਕੀ ਆਪਦਾ ਪ੍ਰਤੀਕਰਮ ਦਿੰਦੀਆਂ ਨੇ। ਸੋ ਮਨਪ੍ਰੀਤ ਜੀ, ਬਹੁਤ ਬਹੁਤ ਧੰਨਵਾਦ, ਆਪਾਂ ਗੱਲਬਾਤ ਕੀਤੀ ਹੈ, ਫਿਰ ਮਿਲਾਂਗੇ ਅਗਲੀ ਚੰਗੀ ਗੱਲਬਾਤ ਦੇ ਨਾਲ।
ਧੰਨਵਾਦ ਜੀ।
ਸੋ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਜੁੜੇ ਆ, ਇੰਨਾ ਪਿਆਰ ਤੇ ਸਤਿਕਾਰ ਦਿੱਤਾ। ਔਰ ਮਨਪ੍ਰੀਤ ਜੀ, ਤੁਹਾਨੂੰ ਵਧਾਈਆਂ ਹੋਣ ਕਿ 25,000 ਤੋਂ ਪਲੱਸ ਆਪਾਂ ਜਿਹੜਾ ਪਾਰ ਕਰ ਗਏ ਹਾਂ ਔਰ 3 ਮਿਲੀਅਨ ਤੋਂ ਪਲੱਸ ਜਿਹੜਾ ਆਪਣਾ ਟੋਟਲ ਵਿਊ ਜਿਹੜਾ ਪਾਰ ਕਰ ਗਏ ਹਾਂ।
ਤੁਹਾਨੂੰ ਵੀ ਬਹੁਤ ਬਹੁਤ ਜੀ, ਦਰਸ਼ਕਾਂ ਦੇ ਨਾਲ ਹੀ ਆ ਵੀ ਹੋ ਗਿਆ।
ਔਰ ਇਹ ਸਾਰਾ ਦਰਸ਼ਕਾਂ ਦੀ ਬਦੌਲਤ ਹੀ ਹੈ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ ਔਰ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਇਸੇ ਤਰ੍ਹਾਂ ਪਿਆਰ ਤੇ ਸਤਿਕਾਰ ਬਖਸ਼ਦੇ ਰਹੋਗੇ। ਫਿਰ ਮਿਲਾਂਗੇ ਅਗਲੀ ਮੁਲਾਕਾਤ ਦੇ ਨਾਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ।